ਹਾਂਜੀ, ਕੀ ਨਾਂ ਤੁਹਾਡਾ?
ਨਿੰਦਰ।
ਕੀ ਕਹਿਣਾ ਚਾਹੁੰਦੇ ਜੇ? ਇਹ ਕੀ ਲੱਗਦੇ ਨੇ ਤੁਹਾਡੇ?
ਘਰ ਵਾਲੇ, ਘਰ ਵਾਲੇ।
ਤੇ ਇਹ ਕਿਉਂ ਮੰਜੇ ਤੇ ਲੰਮੇ ਗਏ?
ਮੰਜੇ ਤੇ ਇਹਨਾਂ ਨੂੰ ਸਾਲ ਹੀ ਹੋ ਗਏ ਜੇ, ਤਿੰਨ ਆਪਰੇਸ਼ਨ ਹੋ ਗਏ ਆ ਤੇ ਹੁਣ ਰਸੌਲੀ ਨੇ ਜ਼ਿਆਦਾ ਕੰਮ ਖਰਾਬ ਕਰਤਾ ਤੇ ਸਾਲ ਹੀ ਹੋ ਗਿਆ ਤੇ ਹੁਣ ਇਹਨਾਂ ਕੋਲ ਕੰਮ ਜੋਗੇ ਨਹੀਂ, ਘਰ 'ਚ ਰਾਸ਼ਨ ਨਹੀਂ ਹੈਗਾ ਤੇ ਵੀਰ ਭਰਾ ਬਣ ਕੇ ਤੇ ਇਹਦਾ ਇਲਾਜ ਕਰਾ ਦਿਓ ਵੀ ਕਰਜ਼ਾ ਲੱਥ ਜੀ। ਤੇ ਹਾਂਜੀ।
ਕਮਾਉਣ ਵਾਲਾ ਇਹੋ ਹੀ ਸੀਗਾ, ਹੋਰ ਕੋਈ ਨਹੀਂ? ਕਮਾਉਣ ਵਾਲਾ ਹੋਰ ਨਹੀਂ ਹੈਗਾ ਕੋਈ?
ਨਹੀਂ, ਕਮਾਉਣ ਵਾਲਾ ਨਹੀਂ ਜੀ ਹੈਗਾ ਕੋਈ। ਇਹੋ ਕਮਾਉਣ ਵਾਲੇ ਤੇ ਵੀ ਮੰਜੀ ਤੇ ਪੈ ਗਏ।
ਹਾਂਜੀ ਮਾਤਾ ਜੀ, ਕੀ ਨਾਮ ਤੁਹਾਡਾ?
ਵੀਰੋ।
ਕਿਹੜਾ ਪਿੰਡ ਜੀ?
ਜਸਤਰਵਾਲ।
ਕੀ ਗੱਲ ਹੋਈ ਆ ਬੇਟੇ ਨੂੰ?
ਇਹਨੂੰ ਵਾਹਵਾ ਠੀਕ ਨਹੀਂ ਆ। ਇੱਕੋ ਇਹਦੀ ਬੇਟੀ ਸੀ, ਉਹ ਵਿਆਹਤੀ ਆ। ਹੁਣ ਇਹਦਾ ਕੋਈ ਮਤਲਬ ਵੀ ਮਗਰ ਕਮਾਉਣ ਵਾਲਾ ਨਹੀਂ। ਇਸ ਕਰਕੇ ਇਹਦੀ ਮਦਦ ਕੀਤੀ ਜਾਵੇ, ਸਹਾਇਤਾ ਕੀਤੀ ਜਾਵੇ, ਤੰਦਰੁਸਤੀ ਦੇਵੇ ਰੱਬ ਇਹਨੂੰ ਵੀ ਤੇ ਤੁਹਾਨੂੰ ਵੀ ਦੇਵੇ, ਦੇਣ ਲੈਣ ਵਾਲਿਆਂ ਨੂੰ। ਹਾਂ।
ਕਿੰਨੇ ਕੁ ਚਿਰ ਤੋਂ ਮੰਜੇ ਤੇ?
ਸਾਲ ਹੀ ਹੋ ਚੱਲਿਆ ਇੱਕ ਹਿਸਾਬ ਨਾਲ।
ਕੀ ਨਾਮ ਜੀ ਤੁਹਾਡਾ?
ਜਸਪਾਲ ਸਿੰਘ ਜੀ।
ਹਾਂਜੀ, ਕੀ ਗੱਲਬਾਤ ਹੈ ਇਹਨਾਂ ਨੂੰ?
ਇਹ ਵੀਰ ਜੀ ਜਿਹੜੇ ਨੇ, ਤਕਰੀਬਨ ਸਾਲ ਹੋ ਗਿਆ ਇਹਨਾਂ ਨੂੰ। ਇਹਨਾਂ ਦੇ ਨੱਕ ਦੇ ਵਿੱਚ ਪਹਿਲਾਂ ਰਸੌਲੀ ਸੀ ਤੇ ਫਿਰ ਉਹਨਾਂ ਨੇ ਆਪਣਾ ਡਾਕਟਰਾਂ ਨੇ ਉੱਥੇ ਕਿਹਾ ਵੀ ਇਹਦਾ ਇਲਾਜ ਕਰਨਾ ਵਾ, ਤੇ ਇਲਾਜ ਉਹਨਾਂ ਨੇ ਕੀਤਾ ਵਾ ਤੇ ਪਰ ਜਿਹੜੇ ਆ ਉਹ ਪ੍ਰੋਬਲਮ ਜ਼ਿਆਦਾ ਹੀ ਵੱਧ ਗਈ ਆ। ਇਹਨਾਂ ਨੂੰ ਥੋੜ੍ਹੀ ਜਿਹੀ ਜਿਹੜੀ ਬਿਮਾਰੀ ਹੋਰ ਹਿਸਾਬ ਦੀ ਸੀ, ਉਹਦੇ ਤੇ ਡਾਕਟਰਾਂ ਨੇ ਘੱਟੋ ਘੱਟ ਵੀ 2-2.5 ਲੱਖ ਦਾ ਖਰਚਾ ਦੱਸਿਆ ਸੀ। ਤੇ ਪਰ ਇਹ ਵੀਰ ਜਿਹੜਾ ਵਾ, ਇਹ ਇੰਨੇ ਜੋਗਾ ਨਹੀਂ ਆ। ਇਹ ਤਾਂ ਮਸਾਂ ਆਪਣਾ ਘਰ ਦਾ ਗੁਜ਼ਾਰਾ ਬੜੀ ਮੁਸ਼ਕਿਲ ਨਾਲ ਕਰਦਾ ਸੀ। ਤੇ ਬਾਅਦ ਦੇ ਵਿੱਚ ਇਹਨਾਂ ਨੇ ਕਿਸੇ ਡਾਕਟਰ ਕੋਲ ਟੀਕਾ ਲਵਾਇਆ ਸੀਗਾ ਆਪਣਾ ਬਾਂਹ ਦੇ ਉੱਤੇ, ਤੇ ਉਹ ਜਿਹੜਾ ਟੀਕਾ ਇਹਨਾਂ ਦਾ ਭਰ ਗਿਆ ਤੇ ਉਹਦੇ ਨਾਲ ਇਹਨਾਂ ਨੂੰ ਜ਼ਿਆਦਾ ਹੋਰ ਵੀ ਮੁਸ਼ਕਲ ਇਹਨਾਂ ਦੀ ਵੱਧ ਗਈ ਸੀ। ਤੇ ਇਸ ਕਰਕੇ ਮੈਂ ਸਮਾਜ ਸੇਵੀ ਸੰਸਥਾਵਾਂ ਅੱਗੇ ਬੇਨਤੀ ਕਰਦਾ ਹਾਂ ਕਿ ਇਸ ਵੀਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਕਿਉਂਕਿ ਹੁਣ ਤੇ ਇਹਦੇ ਘਰ ਦੇ ਵਿੱਚ ਰਾਸ਼ਨ ਪਾਣੀ ਵੀ ਨਹੀਂ ਹੈਗਾ। ਸਾਡੇ ਕੋਲੋਂ ਚਲੋ ਜਿੰਨੀ ਵੀ ਆਪਾਂ ਸੇਵਾ ਕੀਤੀ ਆ ਤੇ ਉਹਦੇ ਨਾਲ ਇਹਦਾ ਗੁਜ਼ਾਰਾ ਨਹੀਂ ਹੋਣਾ। ਮੇਰੀ ਤੇ ਵੀਰਾਂ ਅੱਗੇ, ਸਮਾਜ ਸੇਵੀ ਸੰਸਥਾਵਾਂ ਅੱਗੇ ਇਹੋ ਬੇਨਤੀ ਆ ਕਿ ਇਸ ਵੀਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਤਾਂ ਜੋ ਕਿ ਇਹ ਆਪਣੇ ਥੋੜ੍ਹਾ ਬਹੁਤਾ ਪੈਰਾਂ ਸਿਰ ਖੜ੍ਹਾ ਹੋ ਸਕੇ ਅਤੇ ਆਪਣੀ ਕਮਾਈ ਕਰਕੇ ਆਪਣੇ ਘਰ ਦਾ ਗੁਜ਼ਾਰਾ ਤੋਰ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਤੁਹਾਡੇ ਦੁਕਾਨ ਦੇ ਨਾਲ ਹੈ ਕਿ ਘਰ ਦੇ ਨਾਲ ਘਰ ਹੈ ਜੀ?
ਇਹ ਮੇਰੀ ਦੁਕਾਨ ਦੇ ਨਾਲ ਹੀ ਜੀ, ਇਹਨਾਂ ਦਾ ਘਰ ਬਿਲਕੁਲ ਨਾਲ ਹੀ ਆ। ਹਾਂ।
ਆਪਣਾ ਨੰਬਰ ਇੱਕ ਵਾਰੀ ਦੇ ਦਿਓ ਜੀ ਵਿੱਚ, ਜਿਹੜਾ ਕੋਈ ਤੁਹਾਡੇ ਨਾਲ ਕੰਟੈਕਟ ਕਰ ਸਕਦਾ।
ਮੇਰਾ ਨੰਬਰ ਹੈ ਜੀ 9855203274।
ਠੀਕ ਹੈ ਜੀ।
ਹਾਂਜੀ।
ਹਾਂਜੀ।
ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਅੱਗੇ ਵੀ ਪਹਿਲਾਂ ਇੱਥੇ ਸਾਡੇ ਹੋਰ ਗਵਾਂਢ ਸੀ, ਉਹ ਵੀ ਇੱਕ ਬਜ਼ੁਰਗ ਮਾਤਾ ਸੀ, ਉਹਦੇ ਦੋ ਬੇਟੇ ਨੇ, ਉਹਨਾਂ ਨੂੰ ਦਿਸਦਾ ਨਹੀਂ ਸੀਗਾ ਅਤੇ ਉਹਨਾਂ ਦੀ ਵੀ ਬੇਨਤੀ ਵੀਰਾਂ ਭਰਾਵਾਂ ਅੱਗੇ, ਸਮਾਜ ਸੇਵੀ ਸੰਸਥਾਵਾਂ ਅੱਗੇ ਬੇਨਤੀ ਕੀਤੀ ਸੀ ਅਤੇ ਮੁੜ ਕੇ ਉਹਨਾਂ ਦੀ ਮਦਦ ਹੋ ਗਈ। ਉਹਨਾਂ ਦੇ ਘਰ ਬਾਰ ਉਹਨਾਂ ਦਾ ਚਲੋ ਵੀਰਾਂ ਨੇ ਵਧੀਆ ਪਾ ਦਿੱਤਾ ਵਾ। ਅਤੇ ਮੇਰੀ ਇਹੋ ਹੀ ਹੱਥ ਜੋੜ ਕੇ ਬੇਨਤੀ ਆ ਕਿ ਇਸ ਵੀਰ ਦੇ ਵੀ ਬਾਂਹ ਫੜੀ ਜਾਵੇ ਤਾਂ ਕਿ ਇਹਦਾ ਵੀ ਇਲਾਜ ਸਹੀ ਹੋ ਸਕੇ ਅਤੇ ਆਪਣਾ ਕੰਮਕਾਰ ਕਰੇ ਅਤੇ ਆਪਣੇ ਘਰ ਰਾਜੀ ਖੁਸ਼ੀ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਂ ਜੀ ਜਸਪਾਲ।
ਕਿਹੜਾ ਪਿੰਡ ਜੀ?
ਜੀ, ਮੇਰਾ ਪਿੰਡ ਹੈ ਅਜਨਾਲਾ, ਤਹਿਸੀਲ ਹੈ, ਜ਼ਿਲ੍ਹਾ ਅੰਮ੍ਰਿਤਸਰ, ਡਾਕਖਾਨਾ ਜਸਤਰਵਾਲ।
ਪਿੰਡ ਕਿਹੜਾ?
ਜਸਤਰਵਾਲ ਹੈ ਜੀ।
ਅੱਛਾ ਜੀ, ਕੀ ਮੁਸ਼ਕਲ ਹੋਈ ਹੈ ਤੁਹਾਨੂੰ, ਤੁਸੀਂ ਮੰਜੇ ਤੇ ਜਿਹੜਾ?
ਮੁਸ਼ਕਲ ਭਾਜੀ, ਮੈਂ ਪਹਿਲੋਂ ਬੇਟੀ ਇੱਕ ਹੈਗੀ ਮੇਰੇ ਕੋਲ, ਮੈਂ ਵਿਆਹਤੀ ਆ।
ਹਾਂ। ਅੱਛਾ ਜੀ।
ਤੇ ਉਹ ਵਿਚਾਰੇ ਉਹ ਵੀ ਦਿਹਾੜੀਦਾਰ ਬੰਦਾ, ਬੱਚੇ ਵਾਲਾ ਆ ਤੇ ਥੋੜ੍ਹਾ ਬਹੁਤਾ ਮੈਨੂੰ ਦੇ ਜਾਂਦਾ ਖਾਣ ਪੀਣ ਲਈ।
ਹਾਂ। ਹਾਂ।
ਤੇ ਹੁਣ ਤਿੰਨ ਚਾਰ ਆਪਰੇਸ਼ਨ ਹੋ ਗਏ, ਫੜ ਫੁੜ ਕੇ ਮੈਂ ਚੁੱਕ ਚੁਕਾ ਕੇ ਲਾਏ ਨੇ। ਇੱਕ ਤਾਂ ਮੈਨੂੰ ਕਰਜ਼ੇ ਦੀ ਵੀ ਟੈਨਸ਼ਨ ਰਹਿੰਦੀ ਆ, ਇੱਕ ਮੇਰਾ ਕੋਈ ਹੁਣ ਮੇਰੀ ਮਿੰਨਤ ਹੈ ਤੁਹਾਡੇ, ਮੇਰੀ ਕੋਈ ਨਾ ਕੋਈ ਮਦਦ ਕੀਤੀ ਜਾਵੇ, ਦਾਨੀ ਸੱਜਣਾ ਅੱਗੇ ਮਿੰਨਤਾਂ ਕੀਤੀਆਂ ਜਾਣ ਤੇ ਜਿਹੜੀ ਮੇਰੀ ਫਿਰ ਮੈਂ ਨੱਕ ਮੇਰੇ 'ਚ ਖੂਨ ਆਉਣ ਡਿਆ ਪਿਆ, ਮੇਰੇ ਕੋਲ ਨਹੀਂ ਇਲਾਜ ਕਰਾਇਆ ਗਿਆ। ਮੈਂ ਤਾਂ ਦਵਾਈ ਲੈ ਕੇ ਕੋਈ ਗੁਰੂ ਨਾਨਕ ਤੋਂ, ਅੰਮ੍ਰਿਤਸਰ ਅਜਨਾਲਿਓ, ਸਰਕਾਰੀਓ, ਕਦੇ ਕਿਤੇ ਲੈ ਕੇ ਤੇ ਮੈਂ ਖਾਂਦਾ ਰਿਹਾ। ਤੇ ਹੁਣ ਬੜੀ ਮੁਸ਼ਕਿਲ, ਨੱਕ ਦੇ ਵਿੱਚ ਰਸੌਲੀ ਨਿਕਲ ਆਈ, ਨੱਕ 'ਚ ਅਤੇ ਅੱਖ ਦੇ ਵਿੱਚ। ਉਹਨਾਂ ਡਾਕਟਰਾਂ ਨੇ ਆਖਿਆ ਸੀ ਵੀ ਤੁਸੀਂ ਮੇਰੇ ਕੋਲ, ਇੱਕ ਤਾਂ ਡਾਕਟਰ ਵਿਚਾਰਾ ਹੈਗਾ ਸੀ ਹਾਲਗੇਟ ਲਾਗੇ, ਉਹਨੇ ਮੇਰੇ ਟੈਸਟ ਟੁਸਟ ਫਰੀ ਕਰ ਦਿੱਤੇ। ਮੁੜ ਕੇ ਉਹਨੇ ਆਖਿਆ ਵੀ ਤੁਸੀਂ ਮੇਰੀ ਹੁਣ ਕੋਈ ਵਾਹ ਨਹੀਂ, ਮੈਂ ਨਹੀਂ ਇਲਾਜ ਕਰ ਸਕਦਾ ਤੁਹਾਡਾ, 3 ਲੱਖ, 2.5-3 ਲੱਖ ਰੁਪਈਏ ਦਾ ਖਰਚਾ। ਮੈਂ ਫਿਰ ਆਣ ਕੇ ਘਰ ਲੰਮੇ ਪੈ ਗਿਆ। ਮੈਂ ਹੁਣ 2.5-3 ਛੱਡ ਕੇ, ਮੇਰੇ ਕੋਲ 250-300 ਰੁਪਈਆ ਨਹੀਂ ਹੈਗਾ, ਮੈਂ ਕੀ ਕਰਾਂਗਾ, ਮੈਂ ਕਿੱਧਰ ਜਾਵਾਂ ਹੁਣ ਮੈਂ? ਫੇਰ ਮੁੜ ਕੇ ਹਾਂਜੀ।
ਨਾ ਤੁਹਾਡੇ ਘਰ 'ਚ ਰਾਸ਼ਨ ਹੀ ਆ? ਘਰ 'ਚ ਰਾਸ਼ਨ ਨਹੀਂ ਹੈਗਾ ਤੁਹਾਡੇ?
ਘਰ 'ਚ?
ਹਾਂ।
ਘਰ 'ਚ ਇੱਦਾਂ ਕੋਈ ਭੈਣ ਭਰਾ ਥੋੜ੍ਹਾ ਬਹੁਤਾ ਦੇ ਜਾਂਦਾ, ਚਲੋ ਕਿਤੇ ਕੋਈ ਰਿਸ਼ਤੇਦਾਰ ਥੋੜ੍ਹਾ ਬਹੁਤਾ ਦੇ ਦਿੰਦਾ, ਖਾ ਲਈਦਾ। ਹੁਣ ਉੱਦਾਂ ਮੈਂ ਤੁਹਾਨੂੰ ਪਤਾ ਕਮਾਵਾਂ ਤੇ ਲਿਆਵਾਂ ਕਦੋਂ? ਹੁਣ ਤਾਂ ਬੜੀ ਮੁਸ਼ਕਿਲ ਹੋ ਗਈ ਹੈ ਮੇਰੀ। ਤੁਹਾਡੇ ਅੱਗੇ ਮਿੰਨਤ ਹੋਈ ਆ, ਮੇਰੀ ਕੋਈ ਨਾ ਕੋਈ ਮਦਦ ਕੀਤੀ ਜਾਵੇ। ਅਤੇ ਹੁਣ ਮੈਂ ਬਿਲਕੁਲ ਮੰਜੀ 'ਤੇ ਪਿਆ, ਮੇਰੇ ਕੋਲ ਉੱਠਿਆ ਨਹੀਂ ਜਾਂਦਾ। ਮੈਂ ਜਦੋਂ ਉੱਠਦਾ ਡਿੱਗਣ ਪੈਂਦਾ, ਉੱਧਰੋਂ ਟੀਕਾ ਬੜਾ ਪੀੜ ਕਰਦਾ, ਬੜਾ ਮੰਦਾ ਹਾਲ ਜੀ ਮੇਰਾ। ਗੁੜੀਆ ਵਿਚਾਰੀ ਵਿਆਹਤੀ ਤੇ ਮੈਂ ਇਕੱਲਾ ਕਿੱਥੋਂ ਲਿਆਵਾਂ, ਕੀ ਕਰਾਂ? ਤੁਹਾਨੂੰ ਵੀ ਪਤਾ ਮੈਂ ਬਹੁਤ ਜ਼ਿਆਦਾ ਤੰਗੀ ਹੋ ਗਈ ਆ। ਨਾਲ ਕੋਈ ਕਮਾਉਣ ਵਾਲਾ ਨਾਲ ਹੋਵੇ ਤੇ ਮੈਨੂੰ ਵੀ ਕੋਈ ਟੈਨਸ਼ਨ, ਭਾਵੇਂ ਮੇਰੇ ਕਰਜ਼ਾ ਜਿੰਨਾ ਮਰਜ਼ੀ ਕੋਈ ਨਹੀਂ ਆਪੇ ਲੱਥਦਾ ਫਿਰੇ। ਇੱਕ ਵੀ ਤੁਹਾਨੂੰ ਪਤਾ ਜੋ ਮੁਸ਼ਕਲ ਬਹੁਤ ਹੁੰਦੀ ਕਰਜ਼ੇ ਦੀ ਟੈਨਸ਼ਨ ਵੀ।